ਸਕੂਟਰੀ ਵਾਲੀ ਕੱਟ ਦਿੱਤੀ ਦੇਖੋ।
ਹੈਲੋ ਗਾਇਸ, ਹਾਂਜੀ ਸਤਿ ਸ੍ਰੀ ਅਕਾਲ। ਮੇਰੇ ਨਾਲ ਹੈਗੇ ਸ਼ੌਂਕੀ ਭਾਜੀ।
ਹਾਂਜੀ ਭਾਈ।
ਤੇਰਾ ਨਾਮ ਕੀ ਹੈ? ਗੱਗੀ ਦਾ ਮੁੰਡਾ, ਨਾਮ ਤੇਰਾ ਜੱਸੀ ਡੌਨ।
ਹਾਂ, ਜੱਸੀ।
ਤੇਰਾ ਨਾਮ ਕੀ ਹੈ? ਇਹ ਦੂਸਰਾ ਮੁੰਡਾ ਛੋਟਾ ਜਸ਼ਨ ਡੌਨ।
ਜਸ਼ਨ।
ਕੋ ਆਪਣੀ ਇੰਟਰੋਡਕਸ਼ਨ ਦਿਓ, ਤੁਸੀਂ ਕਿੱਥੋਂ ਆਏ ਆ?
ਅਸੀਂ ਘਰੋਂ ਆਏ ਆ।
ਘਰੋਂ ਨਹੀਂ, ਸਾਰਾ ਖੇਡ ਕੇ ਆਏ ਆ।
ਅਸੀਂ ਖੇਡ ਕੇ ਖਾਣ ਗਏ।
ਯਾਰ ਹੁਣੀ ਆਏ ਆ ਖੇਡ ਕੇ, ਖਾਣ ਕੀ ਖੇਡ ਕੇ, ਕੀ ਕੀ ਆਏ ਖੇਡ ਕੇ?
ਫੁੱਟਬਾਲ। ਫੁੱਟਬਾਲ ਖੇਡਦੇ।
ਫੁੱਟਬਾਲ ਖੇਡ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਮਹਿਸੂਸ ਹੋਇਆ।
ਸਾਹ ਸੂਹ ਨਹੀਂ ਚੜਿਆ?
ਸਾਹ ਤਾਂ ਬਹੁਤ ਚੜਿਆ।
ਤੇ ਫਿਰ ਬੋਲ ਹਨਾ, ਸਾਹ ਚੜਿਆ ਆ। ਗੱਲ ਜੀ ਆਪਣੀ ਫੀਲਿੰਗ ਖੁੱਲ ਕੇ ਨਹੀਂ ਦੱਸਦੇ ਪਏ, ਹੌਲੀ ਹੌਲੀ ਸੰਗਦੇ ਪਏ ਆ।
ਸੰਗਦੇ ਪਏ ਆ ਇਹ ਵੀਡੀਓ ਬਣਦੀ ਹੈ ਨਾ ਇਸ ਕਰਕੇ।
ਹੌਲੀ ਹੌਲੀ ਸਾਹਮਣੇ ਆਉਂਗੇ, ਨਵੇਂ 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 ਚਿਹਰੇ ਤੁਹਾਡੇ ਨਾਲ ਲੈ ਕੇ ਆਵਾਂਗੇ ਜ਼ਰੂਰ।
ਆਹ ਦੇਖ ਬਾਈ, ਬਸ ਆ ਭਾਈ ਆਪਣੇ ਨਾਲ।
ਹਾਂ, ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਪੀ ਵੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਨਾਲ ਤੁਸੀਂ ਜੁੜੇ ਰਹੋ, ਨਵੇਂ ਨਵੇਂ ਤੁਹਾਨੂੰ ਵਿਊ ਦਿਖਾਇਆ ਕਰਾਂਗੇ।
ਫਿਲਹਾਲ
ਹਾਂਜੀ।
ਬਹੁਤ ਕਸਟਮਰ
ਠੀਕ ਹੈ ਜੀ। ਆਪਣਾ ਇੱਕ ਬੰਦਾ ਗਿਆ ਆ ਘਰ ਨੂੰ, ਰੋਹਿਤ।
ਕਸਟਮਰ ਕਸਟਮਰਾਂ ਦੀ ਡਿਮਾਂਡ ਆ ਕਿ ਮਤਲਬ ਬਲੌਗ ਬਲੌਗ ਨਹੀਂ ਆਉਣ ਦੇ ਭਾਜੀ, ਬਲੌਗ ਨਹੀਂ ਆਉਣ ਦੇ। ਸੌਰੀ, ਮੈਂ ਉਹਨਾਂ ਲਈ ਮਾਫੀ ਮੰਗਦਾ ਕਿ ਅਸੀਂ ਥੋੜ੍ਹੇ ਜਿਹੇ ਬਿਜ਼ੀ ਸੀਗੇ, ਤਾਂ ਕਰਕੇ ਥੋੜ੍ਹੇ ਜਿਹੇ ਬਲੌਗ ਬਣਾਉਣ 'ਚ ਦਿੱਕਤ ਆਉਣ ਡਈ ਸੀ, ਹਨਾ ਬ్రో।
ਹਾਂ, ਦਿੱਕਤ ਆ ਰਹੀ ਸੀਗੀ। ਹਾਂ
ਹਾਂਜੀ ਹਾਂਜੀ।
ਬਾਕੀ ਤੁਸੀਂ ਦੱਸੋ।
ਕੀ ਭਾਈ
ਆਹ ਸਾਡੇ ਹੈਲਪਰ ਸਾਹਿਬ, ਆਪਾਂ ਸਾ ਅੱਜ ਸਾਰੇ ਬੰਦੇ ਲੈ ਕੇ ਆਏ ਆ। ਅਸੀਂ ਹੈਗੇ ਕੈਮਰਾਮੈਨ ਆ, ਭਾਈ ਹੁਣੇ ਆ, ਤੁਹਾਨੂੰ ਪਤਾ ਹੀ ਆ ਸਾਰਾ ਕੁਝ। ਭਾਈ ਹੁਣੀ ਨੂਰ ਨਾਲ ਖੇਡਦੇ ਹੁੰਦੇ ਆ।
ਹਮ, ਹਾਂ
ਨੂਰ ਆਇਆ ਚੱਲੀਏ। ਆਹ ਹੈ ਬਾਕੀ ਹੈਗੇ ਹੈਲਪਰ ਦੋ ਜਾਣੇ, ਗੱਗੀ ਦੇ ਮੁੰਡੇ। ਉਹ ਸਾਹਮਣਾ ਘਰ ਆ, ਜੇ ਕੋਈ ਵੀ ਸ਼ਿਕਾਇਤ ਹੋਈ ਉੱਥੇ ਜਾ ਕੇ ਡਿਸਕਸ ਕਰ ਸਕਦੇ ਆ। ਲਾੜਾ ਪਿੰਡ ਆ, ਜੰਜਗਰ ਮੂਹਰੇ ਖੜੇ ਆ। ਬਾਕੀ ਆਪਣਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ, ਭਾਵੇਂ ਅੱਜ ਚਾਰ ਤਰੀਕ ਆ, ਪਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਅੱਜ ਨਗਰ ਕੀਰਤਨ ਸੀਗਾ, ਨਗਰ ਕੀਰਤਨ ਸੀਗਾ ਅੱਜ।
ਅੱਜ ਨਗਰ ਕੀਰਤਨ ਸੀ।
ਦੇਤੀਆਂ ਸੀ ਮੈਂ ਸਾਰਿਆਂ ਨੂੰ ਉਦਾਂ ਪਹਿਲਾਂ ਕਹਿਤੀਆਂ ਸੀਗੀਆਂ।
ਸਾਰਿਆਂ ਨੂੰ ਦੇ ਦਿੱਤੀਆਂ, ਚਲੋ ਸਾਡੇ ਵੱਲੋਂ ਬਣਦੀਆਂ ਆ।
ਹੂੰ
ਭਾਈ ਹੁਣਾਂ ਨੇ ਦੇਤੀਆਂ, ਅਸੀਂ ਦੇਤੀਆਂ, ਇੱਕੋ ਹੀ ਗੱਲ ਆ। ਸਾਡੀ
ਨਗਰ
ਤੇ ਨਗਰ ਕੀਰਤਨ
ਟੀਮ ਆ ਇੱਕ, ਸਾਡੀ ਟੀਮ ਦੇ ਮੇਨ ਮੈਂਬਰ ਆ।
ਕੀਰਤਨ ਸੀ ਅੱਜ।
ਹੂੰ
ਅੱਜ ਨਗਰ ਕੀਰਤਨ ਸੀਗਾ, ਉਹਦੇ ਕੰਮ ਲਈ ਵੀ ਅਸੀਂ ਥੋੜ੍ਹੇ ਜਿਹੇ ਬਿਜ਼ੀ ਸੀਗੇ।
ਹੂੰ
ਚਲੋ ਨਗਰ ਕੀਰਤਨ ਬਹੁਤ ਸੋਹਣਾ ਹੋਇਆ, ਸਾਡੇ ਮਾਨਕਰੀ ਤੋਂ ਨਗਰ ਕੀਰਤਨ ਆਉਂਦਾ ਆ,
ਉਹ ਨੀਂਦਾ ਸਾਡਾ ਵਿਚਾਰਾ।
ਚੱਲਦਾ ਪਿਆ। ਬਾਕੀ ਮੁੰਡੇ ਫੋਨ ਕਰਦੇ ਪਏ, ਗਾਇਸ ਕਹਿੰਦੇ ਪਏ ਆ ਕਿ ਆ ਜਾਓ ਭਾਜੀ, ਤੁਸੀਂ ਨਗਰ ਕੀਰਤਨ ਦੀ ਨਹੀਂ ਆਏ। ਚਲੋ ਬਾਕੀ ਤੁਹਾਨੂੰ ਮਿਲ ਕੇ ਬਹੁਤ ਖੁਸ਼ ਲੱਗਾ, ਖੁਸ਼ੀ ਹੋਈ, ਖੁਸ਼ੀ ਹੋਈ, ਧੰਨਵਾਦ।
ਹਾਂ, ਸਾਡਾ ਜੰਮੂ ਵਾਲਾ ਯਾਰ। ਹਾਂ, ਚੱਲ ਚੱਲ ਆ ਜਾ। ਹਾਂਜੀ ਗਾਇਜ਼, ਆਪਾਂ ਹੁਣ ਜਾ ਕੇ ਉੱਧਰ ਦੇਖਦੇ ਹਾਂ ਬਾਹਰ ਕੋਈ ਖੜਾ ਅਗਰ ਨਹੀਂ ਖੜਾ ਹੈਗਾ। ਹੌਲੀ ਉਹ ਹੌਲੀ, ਉਹ ਖੜੇ ਆ ਆਪਣੇ ਯਾਰ ਬੇਲੀ, ਤੇ ਆਪਾਂ ਹੁਣ ਉਹਨਾਂ ਦੇ ਕੋਲ ਚੱਲਦੇ ਹਾਂ। ਹਾਂਜੀ ਗਾਇਜ਼, ਆਪਾਂ ਹੁਣ ਪਹੁੰਚ ਗਏ ਹਾਂ ਆਪਣੇ ਯਾਰਾਂ ਬੇਲੀਆਂ ਤੋਂ। ਆਪਣੇ ਨਾਲ ਹੈਗਾ ਆ ਰੋਹਿਤ ਭਰਾ ਆਪਣਾ, ਤੇ ਉਧਰ ਉਹ ਦੋ ਮੁੰਡੇ ਉਧਰ ਖੜੇ ਆ।
ਉਹ ਤਾਂ ਇਦਾਂ ਕਰਦਾ ਜਿੱਦਾਂ ਉਹ ਵੀਡੀਓਗ੍ਰਾਫਰ ਨਹੀਂ ਕਰਦੇ ਹੁੰਦੇ।
ਆਹੋ, ਇਹ ਤੇ ਸਾਲਾ ਨਾਲ ਨਾਲ ਐਡੀਟਿੰਗ ਕਰੀ ਜਾਂਦਾ।
ਐਡਿਟ ਨਾ ਕਰ ਨਾਲ ਨਾਲ, ਠੀਕ ਆ। ਹਾਂਜੀ ਗਾਇਜ਼, ਆਪਾਂ ਹੁਣ ਗੱਡੀ ਲਈ ਇੱਕ ਨਵੀਂ, ਚੈੱਕ ਕਰੋ, ਦੱਸੋ ਘੈਂਟ ਆ ਕਿ ਨਹੀਂ? ਟਾਇਰ ਬਹੁਤ ਮੋਟੇ ਆ ਇਹਦੇ। ਮੈਂ ਸੁੱਕ ਜਾਂਗੇ ਪੜਦੇ ਇਹ। ਚੱਕ ਵੀ ਚੱਕ, ਪਾਣੀ ਘੱਟ ਆ। ਲੋ ਜੀ, ਮੰਮੀ ਨੇ ਮਸ਼ੀਨ ਲਾਈ, ਕੱਪੜੇ ਧੋਤੇ, ਧੁੱਪ ਚੜੀ ਆ ਅੱਜ। ਤੂੰ ਕਰਦੀ ਹੈਂ? ਕੀ ਕਰਦੀ? ਪਤਾ ਨੀ ਕੀ ਕਹਿ ਕੇ ਚੱਲ ਗਈ ਅੰਦਰ ਨੂੰ। ਨੰਨੂ ਕੀ ਕਹਿੰਦਾ ਆ? ਕੀ ਕਹਿੰਦਾ? ਕੀ ਪਰੌਠਾ ਪਰੌਂਠਾ ਕਰਦੀ ਰਹਿੰਦੀ, ਖਾਂਦਾ ਤਾਂ ਹੈ ਨਹੀਂ ਜ਼ਿਆਦਾ, ਖਾਵੇ ਵੀ। ਹਾਂਜੀ ਗਾਇਜ਼, ਆਪਾਂ ਸੀਗੇ ਥੋੜ੍ਹੇ ਜਿਹੇ ਬਿਜੀ, ਆਪਾਂ ਕੰਮ ਕਰਦੇ ਸੀ ਕੋਠੇ ਦੇ ਉੱਪਰ ਤੇ ਥੋੜ੍ਹਾ ਜਿਹਾ ਸੀਮੈਂਟ ਜਿਹਾ ਸੀਗਾ ਕੋਠੇ 'ਤੇ ਪਾਉਣਾ ਤੇ ਉਹ ਪਾਉਂਦੇ ਸੀਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਕੰਮ ਕੀਤਾ ਆ, ਠੀਕ ਆ ਜੀ। ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ। ਆਹ ਕੰਮ ਕੀਤਾ ਆਪਾਂ, ਦੇਖੋ ਚੈੱਕ ਕਰੋ, ਅੱਜ ਦਾ ਸੀਮੈਂਟ ਆ। ਕੀੜੀਆਂ ਨੇ ਨਾ ਥੋੜ੍ਹਾ ਜਿਹੀਆਂ ਛੇਕ ਕਰ ਦਿੱਤੇ ਸੀਗੇ ਵਿੱਚ ਤੇ ਆਪਾਂ ਮੈਂ ਕਿਹਾ ਚੱਲ ਸੀਮੈਂਟ ਪਾਉਂਦੇ ਆ। ਤੇ ਆਹ ਦੇਖੋ ਮਾੜਾ ਮਾੜਾ ਸੀਮੈਂਟ ਆਪਾਂ ਇੱਦਾਂ ਦੇਖੋ ਪਾਤਾ ਤੇ ਕੱਲ੍ਹ ਨੂੰ ਦੇਖਦੇ ਹਾਂ ਸੀਮੈਂਟ ਦਾ ਬੋਰਾ ਲਿਆ ਕੇ ਪਾਉਂਦੇ ਹਾਂ ਹੁਣ ਫੇਰ। ਆਹ ਦੇਖੋ ਇੱਧਰ ਵੀ ਕੱਲ੍ਹ ਨੂੰ ਦੇਖਦੇ ਹਾਂ ਸੀਮੈਂਟ ਦਾ ਬੋਰਾ ਲਿਆ ਕੇ ਤੇ ਸੀਮੈਂਟ ਪਾਵਾਂਗੇ, ਫੇਰ ਆਪਾਂ ਕੋਠੇ ਤੇ ਘੋਲੂ ਪਾਵਾਂਗੇ ਨਵਾਂ, ਠੀਕ ਆ ਕਿ ਨਹੀਂ? ਬਾਕੀ ਤੁਸੀਂ ਸਾਡੀ ਵੀਡੀਓ ਨੂੰ ਜੁੜੇ ਰਹੋ ਬਲੌਗ ਵੇਖਣ ਲਈ। ਗਾਇਸ ਆਪਾਂ ਹੁਣ ਜਾਵਾਂਗੇ ਬਾਹਰ।
ਹਾਂਜੀ, ਦੱਸ ਕੀ ਹੋਇਆ? ਫੋਨ ਤੇ ਫੋਨ ਚਾੜਿਆ, ਦੱਸ ਕੀ ਗੱਲ ਆ ਤੈਨੂੰ? ਦੱਸ, ਮੂੰਹ ਇੱਧਰ ਨੂੰ ਕਰ, ਕੀ ਗੱਲ ਆ? ਕੀ ਚਾਹੀਦਾ ਤੈਨੂੰ?
ਨਹੀਂ ਭਾਈ,
ਮੂੰਹ ਗੱਲ ਲੁਕਾਉਣਾ? ਜਨਾਨੀ ਆ ਤੂੰ, ਮੂੰਹ ਲੁਕਾਉਂਦੇ ਆ ਜਿਹੜਾ ਹੈ? ਜਨਾਨੀ ਆ ਤੂੰ, ਮੂੰਹ ਲੁਕਾਉਂਦੇ ਆ।
ਪੈਣਾ ਚਾਹੀਦਾ ਤੈਨੂੰ।
ਹਾਂਜੀ ਗਾਇਜ਼, ਆਪਾਂ ਗਏ ਸੀਗੇ ਦੁਕਾਨ ਨੂੰ ਫੈਵਿਕਿਕ ਲੈਣ ਤੇ ਆਪਾਂ ਹੁਣ ਜਾਂਦੇ ਆ ਘਰ ਨੂੰ। ਪਹੁੰਚ ਗਏ ਆਪਣੇ ਘਰੇ। ਲਓ ਜੀ, ਫੈਵਿਕਿਕ ਲੈ ਕੇ ਤੇ ਹੁਣ ਆਪਾਂ ਪਹੁੰਚ ਗਏ ਆਪਣੇ ਘਰ। ਆ ਹੈਗੀ ਫੈਵਿਕਿਕ। ਲਓ ਜੀ, ਡੈਡੀ ਦਾ ਸਕੂਟਰ ਸਹੀ ਕਰਨ ਆਇਆ ਮਿਸਤਰੀ ਘਰੇ। ਦੇਖੋ ਨੂਰੇ, ਇੱਧਰ ਆਇਆ। ਏ ਦੇ ਦੇ ਦੇ, ਲੱਗੀ ਸੀ ਨਾ ਸੱਟ ਲਵਾਉਣ। ਚੱਲ। ਹਾਂਜੀ ਗਾਇਸ, ਤੇ ਆਪਣੇ ਪਾਪਾ ਦਾ ਸਕੂਟਰ ਹੋਇਆ ਸੀ ਖਰਾਬ ਤੇ ਮਕੈਨਿਕ ਘਰੇ ਸਹੀ ਕਰਨ ਆਇਆ ਹੁਣ, ਤੁਹਾਡੇ ਸਾਹਮਣੇ ਹੀ ਆ, ਦੇਖੋ, ਚੈੱਕ ਕਰੋ। ਓ ਕੀ ਰੌਲਾ ਪਾਇਆ? ਹਾਂਜੀ ਦੋਸਤੋ, ਦੇਖੋ ਇਹਨਾਂ ਨੇ ਨਾ ਰੌਲਾ ਪਾਇਆ ਪਿਆ ਆ ਮੁੰਡਿਆਂ ਨੇ ਆਪਣੇ, ਦੇਖੋ। ਹੈ ਤੂੰ ਵੀ ਲੱਗ ਜਾਣਾ ਕੀ ਹੁਣ?
ਤੂੰ ਲੱਗਣਾ।
ਹਾਂਜੀ, ਹੈਲੋ ਗਾਇਸ, ਇਹ ਦੇਖੋ ਆਪਣੇ ਗੱਬਰ ਭਾਈ ਦਾ ਮੁੰਡਾ ਤੇ ਫੋਨ ਦੇ ਦੁਆਲੇ ਲੱਗਾ, ਰੀਲਾਂ ਚੈੱਕ ਕਰੋ, ਦੇਖਣ ਦਿਆ ਆ। ਤੇ ਇੱਕ ਆ ਪਿੱਛੇ ਆ ਗਏ ਆਪਣੇ।
ਹੈਲੋ ਗਾਇਸ, ਸੌਂਕੀ ਦੇ ਬੰਦ
ਬਾਕੀ ਗਾਇਸ, ਵੱਧ ਤੋਂ ਵੱਧ ਸ਼ੇਅਰ,
ਆ ਸ਼ੁਭੂ ਆ ਗਿਆ।
ਲਾਈਕ, ਕਮੈਂਟ ਜ਼ਰੂਰ ਕਰੋ।
ਸ਼ੌਂਕੀ ਦੇ ਬੰਨ ਕੇ ਫੋਨ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬਰ ਸਾਡੇ ਸਬਸਕ੍ਰਾਈਬਰ ਵੀ
ਓਏ ਸ਼ੁਭੂ,
ਡੇਲੀ ਕਰੋ ਸਾਰੇ ਜਾਣੇ।
ਬੋਲ ਗਈ
ਇਹ ਆਪਣਾ ਸ਼ੁਭ
ਬਾਈ ਕਰ ਦੇ।
ਬਾਏ ਕਰਦੇ ਸਾਰਿਆਂ ਨੂੰ, ਬਾਏ।
ਘੱਟੋ ਘੱਟ ਚਾਰ ਪੰਜ ਵੱਡੇ ਹੋਣੇ ਆ ਨਾ।
ਅਸੀਂ ਵੱਡਿਆ ਵਾਲੇ ਦਾ
ਖਿੱਚ ਦੇ ਕਿਹਦਾ ਅੱਜ ਦਾ ਤੂੰ ਹੀ ਥੋੜੀ ਵੱਢਿਆ
ਅੱਜ ਤਾਂ ਘੱਟ ਹੋ ਗਿਆ।
ਤੁਸੀਂ ਕੀ ਵੱਢਿਆ?
ਹੁਣ ਆਈ ਤੇ ਘੱਟ ਹੋਇਆ ਹੋਊਗਾ।
ਖਿੱਚ ਤੇ ਖਿੱਚ ਕੀਤੀ ਕਿ ਢਿੱਲ ਕੀਤੀ ਅੱਜ?
ਐ ਤਾਂ ਇਹ ਦੋ ਤਿੰਨ ਕਟਾਏ ਉਹਨੇ।
ਢਿੱਲ ਕੀਤੀ ਕਿ ਖਿੱਚ ਕੀਤੀ ਅੱਜ,
ਆਹ
ਮਨੀਸ਼ ਨੇ ਪਤੰਗ ਬਹੁਤ
ਦੱਸੀ
ਦੇ ਲਾ,
ਵੱਡੇ ਅੱਜ।
ਹੈ?
ਆਹ ਦੇ ਲਾ।
ਮਨੀਸ਼ ਨੇ ਪਤੰਗ ਬਹੁਤ ਵੱਡੇ।
ਹਾਂ, ਅੱਜ ਮਨੀਸ਼ ਨੇ ਕੱਟੇ ਪਤੰਗ। ਖਿੱਚ ਤੇ ਕਿ ਢਿੱਲ ਤੇ? ਉੱਪਰੋਂ ਰੱਖ ਕੇ ਢਿੱਲ।
ਕਰਾਉਣਾ ਪੈਣਾ ਇਹਦਾ।
ਯਾਰ ਬਹੁਤ ਸਟਾਰਟਿੰਗ ਮੈਂ ਕਰਦਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਸ਼ਾਮ ਨੂੰ ਫੇਰ ਇਕੱਠੇ ਹੋਏ ਆ। ਪਹਿਲਾਂ ਦੁਪਹਿਰ ਨੂੰ ਮਿਲੇਗੇ, ਦੁਪਹਿਰ ਨੂੰ ਸੀਗਾ ਆਪਣਾ ਯਾਰ ਇਹ, ਤੇ ਦੂਜਾ ਕਿੱਥੇ ਗਿਆ?
ਤੇ ਆਹ ਵਾਲਾ ਬਈ।
ਜੱਸੀ ਡਾਊਨ।
ਆਹ ਦੇਖੋ, ਆਹ ਦੇਖ ਇੱਧਰ,
ਦੋ ਜੱਸੀ ਦੇ, ਸੌਰੀ, ਉਹਦੇ ਚੱਲ ਛੱਡ। ਸਾਰਿਆਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਆ।
ਇਹ ਗੱਗੀ ਭਾਈ ਦਾ ਮੁੰਡਾ ਹੈਗਾ ਜੱਸੀ ਛੋਟਾ।
ਅੱਜ ਕੱਲ ਆਪਾਂ ਪਿੰਡਾਂ 'ਚ ਨਾ ਇਕੱਠੇ ਨਹੀਂ ਹੁੰਦੇ, ਮਹਿਫਲਾਂ ਨਹੀਂ ਲੱਗਦੀਆਂ ਉਹ ਵਾਲੀਆਂ ਜੋ ਬੁਢਾਪੇ ਸਮੇਂ ਲੱਗਦੀਆਂ ਹੁੰਦੀਆਂ ਸੀਗੀਆਂ, ਜੋ ਆਪਣੇ ਸਿਆਣੇ ਲਾਉਂਦੇ ਹੁੰਦੇ ਸੀਗੇ।
ਹਾਂ, ਸਹੀ ਗੱਲ ਆ।
ਆਪਾਂ ਪਿੰਡ 'ਚ ਇਕੱਠੇ ਹੋਏ ਆ, ਇੱਕ ਦੋ ਤਿੰਨ ਚਾਰ, ਇੱਕ ਵੀਡੀਓ ਮੈਨ ਵੀ ਆ।
ਹਾਂ, ਬੰਦ ਕਰੀ ਮੜੇ ਬੰਦ। ਉਹ ਲੈ ਪਤਾ ਯਾਰ, ਹਾਂਜੀ ਗਾਇਸ, ਦੇਖੋ ਜੀ, ਪਿੰਡਾਂ ਦੇ ਵਿੱਚ ਬਜ਼ੁਰਗ ਹੁੰਦੇ ਸੀਗੇ ਤੇ ਆਪਣੀ ਲੋਹੜੀ ਹੁੰਦੀ ਸੀਗੀ ਤੇ ਮਹੀਨਾ ਮਹੀਨਾ ਦਸ ਦਸ ਦਿਨ ਲੋਕੀ ਬੈਠ ਕੇ ਇਕੱਠੇ ਮੂੰਗਫਲੀ ਖਾਂਦੇ ਹੁੰਦੇ ਸੀਗੇ, ਹਨਾ, ਇਕੱਠੇ ਹੁੰਦੇ ਸੀਗੇ। ਤੇ ਹੁਣ ਆਪਾਂ ਵੀ ਉੱਦਾਂ ਹੀ ਕਰਨ ਲੱਗੇ ਆ ਕਿ ਆਪਾਂ ਹੁਣ ਚੱਲੇ ਹੈਗੇ ਮੂੰਗਫਲੀ ਲੈਣ। ਤੇ ਆਹ ਦੇਖੋ ਜੀ, ਆਪਾਂ ਹੁਣ ਇਕੱਠੇ ਹੀ ਜਾਂਦੇ ਆ, ਮੈਂ ਆ, ਅਰਜਨ ਆ ਤੇ ਰੋਹਿਤ ਆ, ਤੇ ਆਪਾਂ ਇਕੱਠੇ ਹੀ ਦੋਨੇ ਤਿੰਨੇ ਜਾਣੇ ਤੇ ਮੂੰਗਫਲੀ ਲੈਣ ਜਾਂਦੇ ਆ ਅੱਡੇ ਤੋਂ, ਤੁਹਾਡੇ ਸਾਹਮਣੇ ਹੀ ਆ।
ਆ ਇੱਕ ਹੋਰ ਮੰਗਦਾ।
ਲੋ ਜੀ, ਮੂੰਗਫਲੀ ਲੈ ਲਈ ਆਪਾਂ ਹੁਣ, ਤੇ ਆਪਾਂ ਹੁਣ ਆਹ ਦੇਖੋ,
ਆ ਤੇ ਗਿੱਲੀਆਂ ਖਾ ਤੂੰ ਮਾਮਾ, ਚੱਕ ਯਾਰੇ ਲੈ ਖਾ ਵੀ ਲੈ, ਥੱਲੇ ਰੱਖੀ ਜਾਂਦਾ ਮਾਮਾ।
ਇੱਥੇ ਛੋਟਾ ਜਿਹਾ ਕਾਕਾ ਮਿਲ ਗਿਆ, ਕਾਕੇ ਨੇ ਖੇਡਣ ਲੱਗ ਪਏ ਤੇ ਆਪਾਂ ਹੁਣ ਚੱਲੇ ਮੂੰਗਫਲੀ ਲੈ ਕੇ।
ਚੱਲ ਮੋੜੀਏ। ਪਿੱਛੇ ਬਹਿ ਗਿਆ ਹੁਣ ਤੂੰ।
ਚਲੋ, ਠੰਡ ਬਹੁਤ ਜ਼ਿਆਦਾ ਆ ਮਾਮਾ ਹੈ। ਹਾਂਜੀ ਗਾਇਸ, ਆਹ ਦੇਖੋ ਮਾੜੀ ਮਾੜੀ ਧੁੰਦ, ਤੇ ਆਹ ਦੇਖੋ ਤੁਹਾਡੇ ਸਾਹਮਣੇ ਆ, ਧੁੰਦ ਪੈਣ ਲੱਗ ਪਈ ਆ ਥੋੜੀ ਥੋੜੀ। ਰੋਹਿਤ, ਕਿੱਦਾਂ ਠੰਡ ਲੱਗਦੀ ਆ? ਹੈ ਪੱਕਾ?
ਇੱਥੇ ਕਰਦੇ ਹਾਂ ਬਲੌਗ ਦੀ ਸਮਾਪਤੀ। ਬਹੁਤ ਬਹੁਤ ਧੰਨਵਾਦ ਪੂਰਾ ਬਲੌਗ ਦੇਖਣ ਨੂੰ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।